ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਲਓ ਵੀ ਮਿੱਤਰੋ, ਅੱਜ ਆਪਾਂ ਘਰ ਦੇ ਵਿੱਚ ਸਿਖਾਵਾਂਗੇ ਤੁਹਾਨੂੰ ਆਲੂ ਟਿੱਕੀ ਬਣਾਉਣ ਦਾ ਤਰੀਕਾ, ਬਹੁਤ ਹੀ ਵਧੀਆ ਤੇ ਆਸਾਨੀ ਨਾਲ, ਤੇ 2-4 ਮਿੰਟਾਂ ਦੇ ਵਿੱਚ ਬਣ ਕੇ ਹੋ ਜੂਗੀ ਤਿਆਰ ਤੇ ਬਹੁਤ ਹੀ ਸਵਾਦ। ਤੁਸੀਂ ਇੱਕ ਵਾਰ ਬਣਾਓਗੇ ਤਾਂ ਵਾਰ-ਵਾਰ ਬਣਾ ਕੇ ਖਾਓਗੇ, ਐਡਾ ਘੈਂਟ ਟੇਸਟ ਹੋਊਗਾ ਤੇ ਵਾਰ-ਵਾਰ ਯਾਦ ਕਰੋਗੇ। ਤੇ ਆਜੋ ਵੀਡੀਓ ਨਾਲ ਬਣੇ ਰਹੋ, ਸਿਖਾਉਣੇ ਕਿਵੇਂ ਬਣਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਆ ਬੇਲੀਓ? ਸੰਦੀਪ ਸਿੰਘ ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਅੱਜ ਤੁਹਾਡੇ ਲਈ ਆਪਾਂ ਇੱਕ ਸਪੈਸ਼ਲ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ ਆਪਣੇ ਪੇਜ ਦੇ ਉੱਤੇ। ਜਿਹੜੇ ਮੇਰੇ ਭਰਾ ਆਲੂ ਟਿੱਕੀ ਖਾਣ ਦੇ ਸ਼ੌਕੀਨ ਆ, ਬਾਜ਼ਾਰ ਦੇ ਵਿੱਚੋਂ ਤੁਹਾਨੂੰ ਜਿਹੜੀ ਆਲੂ ਟਿੱਕੀ ਮਿਲਦੀ ਹੈ, ਪਤਾ ਨਹੀਂ ਉਹ ਕਿੱਦਾਂ ਦਾ ਤੇਲ ਲੱਗਿਆ ਹੁੰਦਾ, ਕਿੱਦਾਂ ਨਾ, ਹਨਾ। ਘਰ ਦੇ ਵਿੱਚ ਤੁਸੀਂ ਆਸਾਨੀ ਨਾਲ ਬਹੁਤ ਹੀ ਕਰੰਚੀ ਤੇ ਬਹੁਤ ਹੀ ਸਵਾਦ ਆਲੂ ਟਿੱਕੀ ਬਣਾ ਕੇ ਖਾ ਸਕਦੇ ਹੋ ਆਸਾਨੀ ਨਾਲ। ਤੇ ਕਰਨਾ ਕੀ ਹੈ ਤੁਸੀਂ ਵੀਰੋ, ਭੈਣੋ, ਭਰਾਵੋ, ਆਇਓ ਤੁਹਾਨੂੰ ਸਿਖਾ ਦਿੰਦੇ ਘਰ ਦੇ ਵਿੱਚ ਬਣਾਉਣੀ ਆਲੂ ਟਿੱਕੀ। ਸਭ ਤੋਂ ਪਹਿਲਾਂ ਲੈਣੇ ਤੁਸੀਂ ਚਾਰ ਆਲੂ, ਇਹਨਾਂ ਦੀ ਗਿਣਤੀ ਵਗੈਰਾ ਤੁਸੀਂ ਵਧਾ ਲੈਣੀ ਹੈ। ਮੈਂ ਕਰਨ ਨੂੰ ਕਹੂੰਗਾ ਮਾੜਾ ਜਿਹਾ ਕੈਮਰਾ ਕੋਲੇ ਮਾਰ ਦੇ ਯਾਰ ਮਿੱਤਰੋ, ਦਿਖਾ ਦਿੰਦੇ ਆਪਾਂ। ਚਾਰ ਆਲੂ ਲੈਣੇ ਆ ਇਸ ਤਰ੍ਹਾਂ, ਇਹਨਾਂ ਨੂੰ ਉਬਾਲਣਾ, ਉਬਾਲ ਕੇ ਇਹਨੂੰ ਠੰਡੇ ਕਰਕੇ, ਠੰਡੇ ਕਰਨੇ, ਗਰਮ ਦੇ ਵਿੱਚ ਹੱਥ ਵਗੈਰਾ ਤੁਸੀਂ ਨਹੀਂ ਪਾਉਣਾ। ਇਹਨੂੰ ਚਾਰਾਂ ਨੂੰ ਇਸ ਤਰ੍ਹਾਂ ਇੱਕ ਆਪਣੇ ਕੋਈ ਭਾਂਡਾ ਵਗੈਰਾ ਹੁੰਦਾ ਉਹਦੇ ਵਿੱਚ ਪਾ ਲੈਣਾ, ਇਸ ਤਰ੍ਹਾਂ ਇਹਨੂੰ ਫੇਹ ਲੈਣਾ, ਚੰਗੀ ਤਰ੍ਹਾਂ ਫੇਹ ਲੈਣਾ ਬਰੀਕ ਆਟੇ ਤਰ੍ਹਾਂ, ਇਸ ਤਰ੍ਹਾਂ ਪਾਊਡਰ ਬਣਾਉਣਾ ਨਾ ਚੰਗੀ ਤਰ੍ਹਾਂ। ਭੈਣੋ ਤੇ ਭਰਾਵੋ, ਜਿਹੜੇ ਆਲੂ ਸੀ ਉਹ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ। ਤੁਸੀਂ ਮਟੀਰੀਅਲ ਇਹਦੇ ਵਿੱਚ ਪਾ ਕੇ ਮਿਕਸ ਕਰ ਸਕਦੇ ਹੋ, ਪਰ ਆਪਾਂ ਇਹਨੂੰ ਪਹਿਲਾਂ ਮਿਕਸ ਕੀਤਾ। ਹੁਣ ਆਪਾਂ ਇਹਦੇ ਵਿੱਚ ਦੱਸ ਦਾਂਗੇ ਤੁਹਾਨੂੰ ਕੀ ਕੀ ਮਟੀਰੀਅਲ ਪੈਂਦਾ। ਮੈਂ ਕਰਨ ਨੂੰ ਕਹੂੰਗਾ ਮਾੜਾ ਜਿਹਾ ਕੈਮਰਾ ਕੋਲੇ ਰੱਖੀਂ। ਸਭ ਤੋਂ ਪਹਿਲਾਂ ਬਾਈ ਤੁਸੀਂ ਕਾਲੇ ਨਮਕ ਦਾ ਪਾਉਣਾ ਇਹਦੇ ਵਿੱਚ ਅੱਧਾ ਕੁ ਚਮਚਾ। ਦੂਜੇ ਨੰਬਰ ਤੇ ਪਾਉਣੀ ਹੈ ਤੁਸੀਂ ਕੱਟੀ ਹੋਈ ਹਰੀ ਮਿਰਚ, ਇਹ ਆਪਦੇ ਟੇਸਟ ਤੇ ਸਵਾਦ ਅਨੁਸਾਰ ਪਾ ਸਕਦੇ ਹੋ, ਵੀ ਜ਼ਿਆਦਾ ਤਿੱਖੀ ਲੱਗੇ ਤੁਸੀਂ ਨਾ ਪਾਇਓ। ਤੇ ਤੀਜੇ ਨੰਬਰ ਤੇ ਤੁਸੀਂ ਪਾਉਣੀ ਹੈ ਬਾਈ ਜੀ, ਤੇ ਤੁਹਾਨੂੰ ਦੱਸ ਦਿੰਦੇ ਆਪਾਂ ਘਰੇ ਕੁੱਟ ਕੇ ਜਿਹੜੀਆਂ ਲਾਲ ਮਿਰਚਾਂ ਪਾਉਂਦੇ ਆ, ਉਹ ਪਾਉਣੀ ਹੈ ਇਹਦੇ ਨੰਬਰ ਤੇ। ਤੇ ਚੌਥੇ ਨੰਬਰ ਤੇ ਪਾਉਣਾ ਬਾਈ ਇਹਦੇ ਵਿੱਚ ਤੁਸੀਂ ਟਮਾਟਰ। ਤੇ ਪੰਜਵੇਂ ਨੰਬਰ ਤੇ ਬਾਈ ਜੀ ਤੁਸੀਂ ਪਾ ਲੈਣਾ ਭੈਣੋ ਤੇ ਭਰਾਵੋ ਇਹਦੇ ਵਿੱਚ ਅੱਧਾ ਕੁ ਚਮਚਾ ਆਪਣੇ ਚਿੱਟੇ ਨਮਕ ਦਾ, ਸਫੇਦ ਨਮਕ ਦਾ। ਚਾਟ ਮਸਾਲੇ ਦਾ ਤੁਸੀਂ ਅੱਧਾ ਕੁ ਚਮਚਾ ਪਾਉਣਾ ਇਹਦੇ ਵਿੱਚ। ਤੇ ਲਓ ਤੇ ਭੈਣੋ ਤੇ ਭਰਾਵੋ, ਹੁਣ ਤੁਸੀਂ ਕਰਨਾ ਇੱਕ ਕੱਟਿਆ ਹੋਇਆ ਨਿੰਬੂ ਲੈਣਾ ਹੈ, ਉਹਦੇ ਵਿੱਚ ਇੱਕ ਚਮਚਾ ਤੁਸੀਂ ਰਸ ਇਹਦੇ ਵਿੱਚ ਨਿਚੋੜਨਾ ਹੈ। ਇਹਦੇ ਨਾਲ ਤੁਹਾਡੀ ਆਲੂ ਟਿੱਕੀ ਬਣੂਗੀ ਜਿਹੜੀ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਲਓ ਭੈਣੋ ਤੇ ਭਰਾਵੋ, ਹੁਣ ਇੱਕ ਚਮਚੇ ਦੀ ਮਦਦ ਨਾਲ ਇਹਦੇ ਵਿੱਚ ਸਾਰਾ ਜਿਹੜਾ ਮਟੀਰੀਅਲ ਆ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਥੋੜ੍ਹਾ ਜਿਹਾ ਮਿਕਸ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਭੈਣੋ ਤੇ ਭਰਾਵੋ, ਇਹਦੇ ਵਿੱਚ ਇੱਕ ਚਾਵਲ ਦਾ ਆਟਾ ਵੀ ਲੈ ਸਕਦੇ ਹੋ, 2 ਚਮਚੇ ਜਾਂ 3 ਕੁ ਚਮਚੇ, ਪਰ ਆਪਣੇ ਕੋਲ ਚਾਵਲ ਦਾ ਆਟਾ ਨਹੀਂ ਸੀਗਾ ਤੇ ਇਹਦੇ ਵਿੱਚ ਆਪਾਂ ਸੂਜੀ ਵੀ ਲੈ ਸਕਦੇ ਹਾਂ, ਜਿਹਦੇ ਨਾਲ ਤੁਹਾਡੀ ਜਿਹੜੀ ਟਿੱਕੀ ਬਣੂਗੀ ਉਹ ਬਿਲਕੁਲ ਵਧੀਆ ਕੜਕਦੀ ਕੜਕਦੀ, ਬਾਜ਼ਾਰ ਨਾਲੋਂ ਵੀ ਬਹੁਤ ਵਧੀਆ ਟੇਸਟੀ ਬਣੂਗੀ। ਤੇ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ 2 ਕੁ ਚਮਚੇ ਸੂਜੀ। ਇਹ ਥੋੜ੍ਹਾ ਇਹਨੂੰ ਹਿਲਾ ਲੈਣਾ ਹੈ। ਹਿਲਾਉਣ ਤੋਂ ਬਾਅਦ ਥੋੜ੍ਹੀ ਤੁਸੀਂ ਹੋਰ ਮਿਕਸ ਕਰ ਸਕਦੇ ਹੋ ਇਹਦੇ ਵਿੱਚ। ਜਦੋਂ ਤੁਸੀਂ ਦੇਖੋਗੇ ਤੁਹਾਨੂੰ ਇਹੋ ਜਿਹੀ ਬਣ ਕੇ ਦਿਖਾਊਗੀ ਜਿਵੇਂ ਬਾਜ਼ਾਰ ਨਾਲੋਂ ਵੀ ਬਹੁਤ ਹੀ ਵਧੀਆ ਤੇ ਟੇਸਟੀ। ਤੁਸੀਂ ਆਸਾਨੀ ਨਾਲ ਆਪਦੇ ਘਰ ਦੇ ਵਿੱਚ ਬਹੁਤ ਹੀ ਵਧੀਆ ਬਣਾ ਕੇ ਆਪਣੇ ਬੱਚਿਆਂ ਨੂੰ, ਆਪ ਖੁਦ ਵੀ ਖਾ ਸਕਦੇ ਹੋ। ਤੁਸੀਂ ਆਖੋਗੇ ਵਾਕਈ ਬਾਈ ਨੇ ਸਾਨੂੰ ਆਲੂ ਟਿੱਕੀ ਬਣਾਉਣ ਦਾ ਤਰੀਕਾ ਜਿਹੜਾ ਬਹੁਤ ਵਧੀਆ ਸਹੀ ਦੱਸਿਆ। ਲਓ ਵੀ ਭੈਣੋ ਤੇ ਭਰਾਵੋ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਇਹਦੇ ਤੇ ਲਾਲ ਮਿਰਚਾਂ ਦੀ ਚੁਟਕੀ ਪਾ ਲੈਣੀ ਆ, ਬਾਹਲੀਆਂ ਨਹੀਂ ਪਾਉਣੀਆਂ, ਨਾਰਮਲ ਲਾਲ ਇੱਕ ਥੋੜ੍ਹੀ ਜਿਹੀ ਚੁਟਕੀ ਪਾਉਣੀ ਤੁਸੀਂ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਇਹਨੂੰ ਇੱਕ ਲਿਫਾਫੇ ਦੀ ਮਦਦ ਨਾਲ ਜਾਂ ਕੋਈ ਵੀ ਪੇਪਰ ਵਗੈਰਾ ਹੁੰਦਾ, ਇਸ ਤਰ੍ਹਾਂ ਢੱਕ ਕੇ 15 ਤੋਂ 20 ਮਿੰਟਾਂ ਤੱਕ ਇਹਨੂੰ ਤੁਸੀਂ ਰੱਖਣਾ ਹੈ ਤੇ ਬਾਅਦ ਦੇ ਵਿੱਚ ਅਗਲਾ ਪ੍ਰੋਸੈਸ ਜਿਹੜਾ ਉਹ ਤੁਹਾਨੂੰ ਅੱਗੇ ਦਿਖਾਉਣੇ ਆ। ਲਓ ਵੀ ਭੈਣੋ ਤੇ ਭਰਾਵੋ, 15 ਤੋਂ 20 ਮਿੰਟ ਜਿਹੜਾ ਆਟਾ ਆਪਾਂ ਫਰਿੱਜ ਦੇ ਵਿੱਚ ਲਾਤਾ ਸੀ, ਲਿਫਾਫੇ ਵਿੱਚ ਧਰ ਕੇ ਇਸ ਤਰ੍ਹਾਂ ਆਪਾਂ ਵੇਲ ਕੇ ਲਾਤੇ ਸੀ, ਆਪਾਂ ਤੁਹਾਨੂੰ ਦੂਜੇ ਦਿਖਾਇਆ ਸੀ, ਵੇਲ ਕੇ ਵੀ ਲਾ ਸਕਦੇ ਹਾਂ, ਇਸ ਤਰ੍ਹਾਂ ਹੀ ਹੋ ਜਾਂਦਾ। ਤੇ ਹੱਥਾਂ ਦੇ ਉੱਤੇ ਤੁਸੀਂ ਕਰਨਾ ਭੈਣੋ ਤੇ ਭਰਾਵੋ ਥੋੜ੍ਹਾ ਜਿਹਾ ਰਿਫਾਈਂਡ ਲਾ ਲੈਣਾ, ਇਸ ਤਰ੍ਹਾਂ ਮੈਂ ਪਹਿਲਾਂ ਵੀ ਲਾਇਆ ਹੋਇਆ ਸੀਗਾ ਤੇ ਆਪਾਂ ਤੁਹਾਨੂੰ ਹੋਰ ਵੀ ਦਿਖਾ ਦਿੰਦੇ। ਜਿਹੜੀ ਪਲੇਟ 'ਚ ਰੱਖਾਂਗੇ ਉਹ ਤੇ ਵੀ ਤੇਲ ਲਾ ਲੈਣਾ, ਕਿਉਂਕਿ ਆਟਾ ਜਿਹੜਾ ਢਿੱਲਾ ਹੋ ਜਾਂਦਾ ਜ਼ਿਆਦਾ। ਤੇ ਇਸ ਤਰ੍ਹਾਂ ਤੁਸੀਂ ਟਿੱਕੀ ਦਾ ਜਿੰਨਾ ਕੁ ਤੁਸੀਂ ਸਾਈਜ਼ ਬਣਾਉਣਾ ਹੋਣਾ ਐ ਪੋਲੇ ਜਿਹੇ ਢੰਗ ਨਾਲ ਤੁਸੀਂ ਇਸ ਤਰ੍ਹਾਂ ਟਿੱਕੀ ਜਿਹੜੀ ਬਣਾਉਣੀ ਹੈ। ਦੇਖੋ ਮੈਂ ਕਰਨ ਨੂੰ ਮਾੜਾ ਕੈਮਰਾ ਕਰਨ ਕੋਲੇ ਕਰ, ਇਸ ਤਰ੍ਹਾਂ ਬਣਾ ਬਣਾ ਕੇ ਟਿੱਕੀਆਂ ਤੁਸੀਂ ਜਿਹੜੀਆਂ ਰੱਖ ਲੈਣੀਆਂ ਨੇ। ਲਓ ਵੀ ਭੈਣੋ ਤੇ ਭਰਾਵੋ, ਜਿਹੜੀਆਂ ਟਿੱਕੀਆਂ ਸੀ ਉਹ ਬਣ ਕੇ ਤਿਆਰ ਹੋ ਚੁੱਕੀਆਂ ਨੇ ਆਪਣੀਆਂ, ਤੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਕਰਾਂਗੇ ਫਰਾਈ। ਤੇ ਮੈਂ ਕਰਨ ਨੂੰ ਕਹੂੰਗਾ ਗੈਸ ਨੂੰ ਕਰਤਾ ਔਨ ਆਪਾਂ, ਥੋੜ੍ਹਾ ਜਿਹਾ ਗੈਸ ਨੂੰ ਕਰਨਾਂਗੇ ਉਹ ਇਹਦੇ ਵਿੱਚ ਉੱਤੇ ਪਾਵਾਂਗੇ ਆਪਾਂ ਰਿਫਾਈਂਡ ਤੇ ਦੇਸੀ ਘਿਓ ਵੀ ਤੁਸੀਂ ਪਾ ਸਕਦੇ ਹੋ। ਤੇ ਥੋੜਾ ਜਿਹਾ ਸੇਫਟੀ ਦਾ ਧਿਆਨ ਕਰਨਾ ਤੁਸੀਂ, ਜਦੋਂ ਵੀ ਤੁਸੀਂ ਇਹਦੇ ਵਿੱਚ ਟਿੱਕੀ ਵਗੈਰਾ ਤਲੋਗੇ ਤੇ ਥੋੜਾ ਜਿਹਾ ਸਾਈਡ ਤੇ ਰਹਿਣਾ, ਕਿਉਂਕਿ ਤੁਹਾਡੇ ਉੱਤੇ ਵਗੈਰਾ ਨਾ ਪੈ ਜੇ। ਘਿਓ ਦੀ, ਤੇਲ ਦੀ, ਰਿਫਾਈਂਡ ਜਿਹੜੀ ਮਾਤਰਾ ਤੁਸੀਂ ਜ਼ਿਆਦਾ ਨਹੀਂ ਰੱਖਣੀ, ਨਾਰਮਲ ਰੱਖਣੀ ਹੈ, ਕਿਉਂਕਿ ਇਹ ਵਿੱਚ ਨਹੀਂ ਡੁੱਬਣੀ ਚਾਹੀਦੀ। ਇਹਦਾ ਥੱਲੜਾ ਹਿੱਸਾ ਡੁਬੋਵਾਂਗੇ, ਫਿਰ ਦੂਜਾ ਪਲਟਾ ਮਾਰ ਕੇ ਡੁਬੋਵਾਂਗੇ। ਤੇ ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਉਣੇ ਆਪਾਂ ਚੰਗੀ ਤਰ੍ਹਾਂ ਕਿਸ ਤਰ੍ਹਾਂ ਇਹ ਬਣ ਕੇ ਤਿਆਰ ਹੋਣਗੇ। ਬਹੁਤ ਹੀ ਸਵਾਦ ਤੇ ਟੇਸਟੀ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਲਓ ਵੀ ਭੈਣੋ ਤੇ ਭਰਾਵੋ, ਜਿਹੜਾ ਤੇਲ ਆਪਣੇ ਗਰਮ ਜਿਹੜਾ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਟੈਸਟ ਕਰਦੇ, ਚੈੱਕ ਕਰਦੇ ਵੀ ਗਰਮ ਹੋਇਆ ਜਾਂ ਨਹੀਂ ਹੋਇਆ। ਪਹਿਲਾਂ ਤੁਸੀਂ ਕਰਨਾ, ਤੁਸੀਂ ਥੋੜਾ ਜਿਹਾ ਮਟੀਰੀਅਲ ਜਿਹੜਾ ਸਾਈਡ ਤੇ ਰੱਖ ਲੈਣਾ ਤੇ ਇਸ ਤਰ੍ਹਾਂ ਇਹਦੇ ਵਿੱਚ ਸਿੱਟ ਕੇ ਦੇਖ ਲੈਣਾ ਵੀ ਗਰਮ ਹੋਇਆ ਜਾਂ ਨਹੀਂ ਹੋਇਆ। ਲਓ ਜੀ ਭੈਣੋ ਤੇ ਭਰਾਵੋ, ਤੇਲ ਆਪਣਾ ਬਿਲਕੁਲ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਪਹਿਲੀ ਟਿੱਕੀ ਇਹਦੇ ਵਿੱਚ ਪਾਵਾਂਗੇ ਤੇ ਦੇਖਦੇ ਹਾਂ ਕਿਹੋ ਜਿਹੀ ਬਣਦੀ ਹੈ। ਤੁਹਾਡੇ ਭੈਣਾਂ ਤੇ ਭਰਾਵਾਂ ਨਾਲ ਕਰ ਰਹੇ ਹਾਂ ਸਾਂਝੀ। ਇਸ ਤਰ੍ਹਾਂ ਆਪਾਂ ਇਹ ਪਲੇਟ ਦੇ ਥੱਲੇ ਜਿਹੜਾ ਆਇਲ ਵਗੈਰਾ ਲਾ ਕੇ ਰੱਖਿਆ ਹੋਇਆ, ਇਸ ਤਰ੍ਹਾਂ ਆਪਾਂ ਚੱਕ ਲਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਹੌਲੀ ਕੁ ਦੇਣੇ ਇਹਦੇ ਵਿੱਚ ਛੱਡ ਦੇਵਾਂਗੇ ਪੂਰੀ। ਇਹਨੂੰ ਇੱਕ ਸਾਈਡ ਜਦੋਂ ਰੜ ਕੇ ਤਿਆਰ ਹੋ ਗਈ, ਫਿਰ ਆਪਾਂ ਇਹਦਾ ਪਲਟਾ ਦੂਸਰੀ ਸਾਈਡ ਦਾ ਮਾਰ ਦਾਂਗੇ। ਇਸ ਤਰ੍ਹਾਂ ਇਹਨੂੰ ਦੂਸਰੀ ਸਾਈਡ ਜਿਹੜਾ ਪਲਟਾ ਇਹਦਾ ਮਾਰ ਦੇਣਾ ਤੇ ਬਹੁਤ ਸੋਹਣਾ ਇਹਦਾ ਕਲਰ ਜਿਹੜਾ ਬਣ ਕੇ ਤਿਆਰ ਹੋਊਗਾ ਤੁਹਾਡੇ ਸਾਹਮਣੇ। ਤੁਸੀਂ ਕਾਫੀ ਇਕੱਠੀਆਂ ਵੀ ਪਾ ਸਕਦੇ ਆ, ਪਰ ਆਪਾਂ ਪਹਿਲੀ ਦੀ ਕਰਕੇ ਆਪਾਂ ਇਹਦੇ ਵਿੱਚ ਇੱਕ ਸਿੰਗਲ ਪਾ ਕੇ ਦੇਖੀਏ ਤੁਹਾਡੇ ਸਾਹਮਣੇ। ਮੈਂ ਦਿਖਾ ਦੂੰਗਾ ਬਣਾ ਕੇ, ਬਹੁਤ ਹੀ ਘੈਂਟ ਤੇ ਬਹੁਤ ਹੀ ਵਧੀਆ ਬਣੂਗੀ ਇਹ। ਲਓ ਜੀ ਭੈਣੋ ਤੇ ਭਰਾਵੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਰਨ ਵੀ ਮਾੜਾ ਕੋਲੇ ਦਿਖਾ ਦੇ ਭੈਣਾਂ ਭਰਾਵਾਂ ਨੂੰ ਬਣ ਕੇ ਆਪਣੀ ਟਿੱਕੀ ਜਿਹੜੀ ਤਿਆਰ ਹੋ ਸਕਦੀ ਹੈ। ਤੇ ਜੇ ਤੁਸੀਂ ਵੀ ਇਦੋਂ ਜ਼ਿਆਦਾ ਬਰਾਊਨ ਵਗੈਰਾ ਵੀ ਕਰਨੀ ਹੈ ਤਾਂ ਇਹਨੂੰ ਕਰ ਸਕਦੇ ਹੋ। ਇਸ ਤਰ੍ਹਾਂ ਇਹਨੂੰ ਤੁਸੀਂ ਇਹਦੇ ਉੱਤੇ ਰੱਖ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਘੈਂਟ ਬਣੀ ਹੈ। ਤੇ ਇਹਦੇ ਵਿੱਚ ਆਪਾਂ ਨਾਲ ਦੀ ਨਾਲ ਜਿਹੜੀਆਂ ਦੂਜੀਆਂ ਟਿੱਕੀਆਂ ਰੱਖੀਆਂ ਹੋਈਆਂ ਨੇ, ਇਹ ਵੀ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਜਿਹੜੀਆਂ ਪਾ ਲਵਾਂਗੇ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਤਿੰਨ ਟਿੱਕੀਆਂ ਆਪਾਂ ਕੱਢ ਕੇ ਬਿਲਕੁਲ ਰੈਡੀ ਕਰਤੀਆਂ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਘੈਂਟ ਬਣੀਆਂ। ਬਾਜ਼ਾਰ ਦੇ ਵਿੱਚ ਇਹੋ ਜਿਹੀਆਂ ਨਹੀਂ ਬਣਦੀਆਂ, ਪਤਾ ਨਹੀਂ ਕਿਹੋ ਜਿਹਾ ਤੇਲ ਲਾਉਂਦੇ ਨੇ। ਤੇ ਚਾਰ ਆਪਾਂ ਇਹਦੇ ਉੱਤੇ ਪਾ ਰੱਖੀਆਂ, ਕਰਨ ਕਹਿੰਦਾ ਚਾਰ ਤਾਂ ਮੈਂ ਹੀ ਖਾ ਜੂੰਗਾ। ਤੇ ਅਗਲੀ ਵਿਧੀ 'ਚ ਆਪਾਂ ਤੁਹਾਨੂੰ ਹੋਰ ਵੀ ਦੱਸਾਂਗੇ, ਵੱਧ ਤੋਂ ਵੱਧ ਬਣਾਇਆ ਕਰਾਂਗੇ। ਤੁਸੀਂ ਵੀ ਆਪਦੇ ਘਰ ਦੇ ਵਿੱਚ ਬਣਾ ਕੇ ਇਦਾਂ ਇਹਨੂੰ ਟੈਸਟ ਵਗੈਰਾ ਕਰ ਸਕਦੇ ਆ ਤੇ ਤੁਹਾਨੂੰ ਕੰਪਲੀਟ ਕਰਕੇ ਵੀ ਆਪਾਂ ਦਿਖਾ ਦਿੰਦੇ ਹਾਂ ਸਾਰਾ ਕੁਝ। ਖਾ ਰਹੇ ਹਾਂ ਆਪਾਂ ਆਲੂ ਤੋਂ ਬਣੀਆਂ ਹੋਈਆਂ। ਉਹ ਆਪਣੀ ਟਿੱਕੀ ਜਿਹੜੇ ਬਣ ਕੇ ਤਿਆਰ ਹੋ ਗਈ, ਹੁਣ ਆਪਾਂ ਟੈਸਟ ਦੇਣੇ ਵੀ ਕਿਹੋ ਜਿਹੀ ਬਣੀ ਹੈ। ਬਹੁਤ ਸਵਾਦ ਬਣੀ ਹੈ, ਬਹੁਤ ਹੀ ਵਧੀਆ ਟੈਸਟ ਤੇ ਸਵਾਦ ਬਣੀ ਹੈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਆਪਣੇ ਪੇਜ ਨੂੰ ਫੋਲੋ ਕਰੋ। ਸਤਿ ਸ਼੍ਰੀ ਅਕਾਲ ਜੀ।